ਲੈ ਵੀ ਮਿੱਤਰੋ, ਮੇਲਿਆਂ ਤੋਂ ਹੋ ਗਏ ਫ੍ਰੀ ਤੇ ਅੱਜ ਪੈ ਗਿਆ ਵਕਤ ਕਹਿੰਦੇ ਮੁੰਡਿਆਂ ਤੇ, Jangi ghode ਆਲਿਆਂ ਤੇ। ਅੱਜ ਚੱਲਿਆ ਤੂੜੀ ਲੈਣ ਤੇ ਵਿਖਾਉਂਦੇ ਆ ਤੁਹਾਨੂੰ ਅੱਜ ਕਿਵੇਂ ਲੰਘਦਾ ਦਿਨ, ਕੰਮ ਕਰਦੇ ਆਂਗੇ। ਗਰਮੀ ਵੀ ਬਹੁਤ ਆ ਅੱਜ। ਹਾਂ ਸ਼ਿਕਾਰੀ, ਸੈੱਟ ਆ ਮਾਹੌਲ ਇੱਕ ਨੰਬਰ ਆ। ਜਾਣਾ ਆਨੰਦਪੁਰ। ਲਓ ਜੀ, ਚੱਲਦੇ ਆਂਗੇ। ਲਓ ਗਾਇਸ, ਚੜਾ ਲਗੇ ਮੁੰਡਿਆਂ ਨੂੰ ਸਾਰਿਆਂ ਨੂੰ, ਆਪਣੇ ਨੂੰ, ਕੰਮ ਵਾਲਿਆਂ ਨੂੰ। ਚੱਕ ਲਏ ਪਰਨੇ ਪੁਰਨੇ, ਚੱਕ ਕੇ ਹੋ ਗਏ ਸੈੱਟ। ਕਰ ਲੈ ਗੱਲ। ਸੈੱਟ ਆ ਪੂਰੇ ਬੰਦੇ। ਭਜਾ ਭਜਾ ਕੇ ਬੱਖਲ ਖਿਲਾਰ ਤੇ ਉਹਨਾਂ ਦੇ। ਲੈ ਵੀ ਮਹਾਰਾਜ ਆ ਗਏ। ਭੜਕਾ ਭੜਕਾ ਰਾਹ 'ਚ ਹੀ ਮਾਰਤਾ ਤੂੜੀ ਦਾ, ਹਜੇ ਪਤਾ ਨਹੀਂ ਕੀ ਕਦੋਂ ਜਾ ਕੇ ਪਾਵਾਂਗੇ। ਸਾਰਾ ਜ਼ੋਰ ਲਵਾਤਾ, ਸਟਿੰਗਾਂ ਪੀਣੀਆਂ ਪੀਣੀਆਂ ਹੁਣ ਰਾਹ 'ਚ। ਸ਼ਿਕਾਰੀ ਸਾਰਾ ਜ਼ੋਰ ਲਵਾਤਾ ਰਾਹ 'ਚ ਭੜਕਾ ਭੜਕਾ।
ਉਧਰ ਦੀ ਆਏ ਨੇ ਥੋੜੇ ਰਾਹ ਲਿਆ।
ਪਰਲੇ ਰਾਹ ਆਉਣਾ ਸੀਗਾ। ਆ ਗਈ ਸਟਿੰਗ, ਹੁਣ ਮਾੜੀ ਜਿਹੀ ਐਨਰਜੀ ਆਈ ਆ ਸਟਿੰਗਾਂ ਵੇਖ ਕੇ। ਪਹਿਲਾਂ ਤਾਂ ਡਰ ਹੀ ਲੱਗੀ ਜਾਂਦਾ ਸੀਗਾ ਡਾਕਟਰ ਇੰਨੀ ਵਾਰ ਜਾ ਕੇ।
ਕਿੱਧਰ ਨੂੰ ਜਾਣਾ ਓਏ?
ਜਾ ਓਏ, ਮਾੜੇ ਬੰਦਿਆਂ ਨੂੰ ਸਪਰਾਈਟ ਹੀ ਪਿਆਉਂਦੇ ਹੁੰਦੇ ਆ। ਸਟਿੰਗ ਤੇਰੇ ਪਚਣੀ ਨਹੀਂ ਗੀ, ਹਜਮ ਨਹੀਂ ਆਉਣੀ। ਜਾ ਯਾਰ, ਤੋਰੋ ਯਾਰ। ਲੈ ਵੀ ਤੂੜੀ ਦੇ ਕੁੱਪ ਕੋਲੇ ਆ ਗਏ।
ਬਾਈ ਜੀ, ਅਸੀਂ ਬਹੁਤ ਦੂਰੋਂ ਚੱਲ ਕੇ ਆਏ, 50-60 ਕਿਲੋਮੀਟਰ, ਵੱਡੇ ਕੁੱਪਾਂ ਕੋਲੇ। ਇੱਧਰ ਵੇਖੋ ਆਪਣੇ ਕੁੱਪ।
ਆ ਤੂੜੀ ਭਰਨੀ ਆ, ਤੂੜੀ ਦਾ ਕੁੱਪ ਭਰਨਾ ਹੈਗਾ। ਐ ਕਰੋ, ਪੰਡ ਪੰਡ ਚੱਕੋ ਤੇ ਸਿਰ ਤੇ ਧਰੋ।
ਜੀ ਪਾਲਾਂਗੇ ਮੁੱਕੇ ਜੀ, ਬੰਡਾ ਲੈ ਜਾ ਮੋੜ ਕੇ ਪੁੱਛਣਾ।
ਸਹੀ ਗੱਲ ਆ। ਆਇਓ ਆਇਓ, ਕੁਆਲਿਟੀ ਚੈੱਕ ਕਰ, ਕੁਆਲਿਟੀ। ਹੋ ਚੱਕ ਲੋ ਤੰਗਲੀਆਂ, ਕਬਜ਼ਾ ਲੈਣਾ ਏ। ਇੱਕ ਪਹੀ ਵੀ ਬਾਹਲੀ ਨਜਾਇਜ਼ ਚੌੜੀ ਹੈਗੀ। ਸਾਰਾ ਦੇੜਤਾ ਰਸਾ ਕੰਜਰ ਦਿਆ। ਚਾ ਓਏ। ਲੈ ਵੀ ਆਨੰਦਪੁਰ ਵਾਲੀ ਪਰਾਲੀ ਤੇ ਘੁੱਗੇ ਦੇ ਨਾਨਕੀ ਆ ਕੇ ਲਈ ਹੈਗੀ ਹੁਣ। ਇੱਥੇ ਆਉਣੀ ਸੀ, ਦਾਣਾ ਪਾਣੀ ਇੱਥੇ ਸੀਗਾ। ਲੱਗੋ ਤੂੜੀ ਦੀ ਪੰਡਾਂ ਬਾਹਲੀਆਂ, 200-300 ਪੰਡ ਆ ਤੂੜੀ ਦੀ ਉਹ। ਭਰ ਲੋ ਜਾ ਕੇ, ਕਿਸੇ ਗੱਲ ਨਹੀਂ ਭਰੀ ਜਾਊਗੀ।
ਪੰਡ ਕਿਹਨੇ ਭਰੀ ਆ? ਇਹਦੇ ਤਾਂ ਪਰਨੇ ਚ ਪਾਈ ਜਾਂਦੀ ਐ, ਜਿੰਨੀ ਪੰਡ ਚ ਪਾਈ ਆ ਤੂੜੀ ਤੁਸੀਂ। ਜਾ ਯਾਰ। ਹਾਂ, ਪੰਡਾਂ ਪੂਰੀਆਂ ਕਰਦੇ ਆ। ਮੇਡ ਇਨ ਜਰਮਨ ਤੂੜੀ ਆ ਇਹ, made in German.
Quality check ਕਰਾ ਮਾੜੀ।
ਹਾਂ, ਕੁਆਲਿਟੀ ਚੈੱਕ ਕਰੋ, ਮੇਡ ਇਨ ਜਰਮਨ।
ਚਾਰ ਮਿਕਸ ਕੀਤਾ ਵਾ।
ਬਹੁਤ ਤਕੜੀ ਕੁਆਲਿਟੀ ਆ।
ਤੂੜੀ ਕੁੱਟਣਾ ਉਹ ਕੀਤੀ ਹੋਈ ਆ।
20 ਰੁਪਏ ਵਾਲਾ ਬੰਦਾ ਹਿਸਾਬ ਚ ਕਰ ਲਿਆ ਅੱਜ, 20 ਰੁਪਏ ਵਾਲਾ। ਭਰ ਗਈ? ਬਸ ਬਸ, ਆ ਗਏ ਫਿਰ। ਹੈਲੋ ਗਾਇਸ, ਬਿਸਕਿਟ ਆ ਗਏ ਨੇ ਐਂਡ ਨਾਲ ਭੁਜੀਆ, भुजिए के साथ ਬਿਸਕਿਟ, ਚਾय।
ਉਰੇ ਫੜਾ ਓਏ, ਭੈਣ ਤਾਂ ਹੋ ਗਿਆ।
ਟਾਟਰੀ ਵੀ ਪਹੁੰਚਿਆ ਹੋਇਆ। ਪੰਡ ਤੂੰ ਇੱਕ ਨਹੀਂ ਚੱਕੀ ਓਏ। ਟਰਾਲਾ ਭਰ ਲਿਆ ਫੁੱਲ। ਚਾਹ ਨੂੰ ਡਿੱਗ ਪਏ ਹੁਣ।
10 ਮਿੰਟ ਲਾ ਗਏ ਤੂੜੀ ਤੇ।
ਰੁਕੋ। ਐਂ ਕਰ ਲਿਆ ਬੁੱਕ ਇਹਨਾਂ ਦਾ ਸਾਰੀਆਂ ਉਹ। ਸੀਸੇ ਸਾਫ਼ ਕਰਿਆ ਓਏ ਇਹ ਤਾਂ। ਇਹ ਸੀਸੇ ਸਾਫ਼ ਕਰਿਆ ਇਹਦੇ। ਲੈ ਸ਼ਰਮ ਹੀ ਨਹੀਂ ਮੰਨਦੇ ਯਾਰ, ਸਾਰਾ ਭੁਜੀਆ ਪਹਿਲਾਂ ਹੀ ਪਾ ਲਿਆ।
ਤੇ ਨਾ ਪੱਲੀਆਂ ਵਿਛਾ ਲਓ।
ਲੈ ਵੀ ਮੰਨ ਲਓ। ਕਰਤਾ ਟਰਾਲਾ ਅੱਧਾ। ਸਮੋਸੇ ਸਮਾਸੇ ਆਉਂਦੇ ਆ ਕੇਰਾਂ।
ਗੁੜ ਲੈ ਕੇ ਆ। ਜਾਂ ਗੁੜ ਲੈ ਕੇ ਆਓ ਫਿਰ।
ਚੱਕ, ਸਵਾਦ ਜੀ ਹਿਲਾਤੀ ਅੱਧੀ। ਕਿਸੇ ਗੱਲ ਨਾਲ ਹੀ ਭਰੂਗਾ ਹਜੇ ਇਹ।
ਕਮਰਾ ਇਹਦਾ ਚੱਕਤਾ।
ਆ ਮਾਮੇ ਦੀ ਸਾਰੀ ਤੂੜੀ ਮੁਕਾਉਣੀ ਆ, ਚੱਲ ਗੱਲ ਨਹੀਂ ਬਾਤ ਨਹੀਂ।
ਓਏ।
ਵਿਛਾਓ ਕੇਰਾਂ ਪੱਲੀਆਂ ਇੱਕ ਸ਼ਿਫਟ ਚ।
ਪੱਲੀਆਂ ਵਿਛਾਓ, ਪੱਲੀਆਂ ਵਿਛਾ ਲਓ, ਪੱਲੀਆਂ। ਕਾਹਨੂੰ ਮੋੜਦੇ ਯਾਰ, ਮਾੜੀ ਮਾੜੀ ਐ ਕੁਛ ਨਹੀਂ ਹੁੰਦਾ। ਪੱਲੀਆਂ ਵਿਛਾ ਲਓ।
ਇੱਕ ਇੱਕ ਚ ਪਾ ਲਓ ਯਾਰ।
ਸਮੋਸਾ ਆ ਗਿਆ, ਸਮੋਸਾ। ਆਉਣ ਦੇ। ਕਰੋ ਹਿਸਾਬ ਚ ਕੰਮ ਕੇਰਾਂ।
ਆਸੇ ਪਾਸੇ। ਉੱਥੇ ਹੁਣ ਇੱਕ ਪੱਲੀ ਵੇਖਦੀ, ਇੱਥੇ ਵਿੱਚ ਵੱਜੀ ਨਾ ਇੱਕ ਦੂਜੇ ਦੇ।
ਸਮੋਸਾ ਗੈਂਗ, ਸਮੋਸਾ ਗੈਂਗ।
ਉਹ ਟਾਈਮ ਰਾਹ ਤੇ ਬੜਾ ਲੱਗਦਾ ਨਾ।
ਆ 20 ਰੁਪਏ ਵਾਲਾ ਬੰਦਾ ਪਹੁੰਚਿਆ ਆਨੰਦਪੁਰ, ਨੇ 20 ਰੁਪਏ ਨੱਪੇ ਸੀਗੇ। ਇੱਥੇ ਹੁਣ ਸਮੋਸੇ ਖਾਈ ਜਾਂਦਾ ਗਾ।
ਪਿੰਡੋਂ ਆਈ ਕੱਢਿਆ ਇਹ।
ਉੱਥੋਂ ਪਹਿਲਾਂ ਦਬੱਲਿਆ ਪਿੰਡੋਂ ਇਹਨਾਂ ਨੂੰ, ਉੱਥੇ ਪਤਾ ਨਹੀਂ ਪੈਸੇ ਨੱਪ ਗਏ ਸੀ ਦੁਕਾਨ ਵਾਲੇ ਦੇ ਉੱਥੇ ਵੀ।
ਉੱਥੇ ਪਾਰਲਰ ਦਾ ਕੰਮ ਕਰਦਾ ਸੀ।
ਹਾਂ, ਪਾਰਲਰ ਦਾ ਕੰਮ ਕਰਦੀ ਸੀ ਉੱਥੇ, ਉੱਥੇ ਵੀ ਇਹਦੇ ਪੈਸੇ ਨੱਪ ਲਏ ਸੀ ਨੇ ਕਿਸੇ ਦੇ।
ਚੱਲ ਚੱਲ।
ਲਿਆਓ ਬਈ ਯਾਰ।
ਲੈ ਬਈ, ਭਾਰੀ ਲਿਆ ਟਰਾਲਾ ਫਾਈਨਲੀ। ਤਿੰਨ ਟਰਾਲੀਆਂ ਤੂੜੀ ਦੀਆਂ ਪੈ ਗਈਆਂ ਇਹਦੇ 'ਚ, ਮਸਾਂ ਭਰਿਆ।
ਓਏ।
ਕੋਕ ਚੱਲਣ ਡਿਆ, ਕੋਕ ਕੋਕ ਕੋਕ।
ਮੁੰਡੇ ਦਾ ਭਾਰ ਪੈ ਗਿਆ ਸੀਗਾ ਜੀ।
ਹਾਂ, ਇਹਦੇ ਭਾਰ ਪੈਣ ਲੱਗ ਗਿਆ ਸੀਗਾ ਜ਼ੋਰ ਲਾ ਕੇ। ਹੋਰ ਲੰਘ ਗਿਆ ਲੂਦਰ, ਲੰਘ ਗਿਆ।
ਸੰਦੀਪ। ਉਹ ਛੇਤੀ ਬਣਾ, ਹਜੇ ਗਿਆ ਨਹੀਂ।
ਕਿੱਧਰ ਗਿਆ ਸੰਦੀਪ ਲੂਦਰ? ਹੋ ਜਾਂਦਾ ਛੋਟਾ ਸੰਦੀਪ ਲੂਦਰ ਧਰਤੀ ਤੱਕ। ਪੀਓ ਪੀਓ। ਲੈ ਵੀ ਖਲਿਆਰ ਤੀਆਂ ਰਾਹ 'ਚ ਸਾਰੀਆਂ ਪੰਡਾਂ। ਉਹ ਉੱਤੇ ਬੈਠਾ ਨੂੰ ਨਹੀਂ ਪਤਾ ਲੱਗਿਆ, ਸਾਰੀਆਂ ਪੰਡਾਂ ਸਿੱਟਤੀਆਂ ਉੱਤੋਂ।
ਉਹ ਮੇਰੀ ਗੱਲ ਸੁਣੋ, ਇਹਨਾਂ ਨੂੰ ਪਾਓ ਰੱਸਾ ਟਾਈਟ।
ਸਾਰੀਆਂ ਹੀ ਫੁੱਲ ਬਣਾਤਾ ਮਗਰਲੇ ਪਾਸੇ ਪੰਡਾਂ ਦਾ, ਚਾਰੇ ਪਾਸੇ ਖਲਿਆਰ ਕੇ।
ਜਾਇਆ ਕਰੋ, ਸਾਰੀਆਂ ਤਾਂ ਖਿੱਚੋ।
ਅਜੇ ਤਾਂ ਮੈਨੂੰ ਕਹਿ ਤਾ, ਮੈਂ ਕਿਹਾ ਪੰਡਾ ਵੇਖ ਲੈ ਮਗਰ ਓਏ ਟਾਟਰੀ ਨੂੰ। ਮੈਂ ਕਿਹਾ ਇੱਧਰ ਦੀ ਪੰਡਾ ਵੇਖੀ ਪਾਸੇ ਉੱਤੋਂ ਦੀ, ਕਹਿੰਦਾ ਖਿੱਲਰੰਗਾ ਲੈ।
ਤੜਕੇ ਦਾ ਧਵਾਇਆ।
ਚੱਲ ਚੱਕ।
ਓਏ ਖੋਲ ਯਾਰ,
ਦੇਖ ਲਓ।
ਚੱਲ ਓਏ ਸੇਵਕਾ, ਕੰਮ ਤਾਂ ਖਤਰੇ ਵਾਲਾ ਹੀ ਆ। ਉਹ ਮੈਂ ਕਿਹਾ ਟਾਟਰੀ ਨੂੰ, ਮੈਂ ਕਿਹਾ ਇੱਧਰ ਦੀ
ਸਾਨੂੰ 800 ਵਜੇ ਵਾਲੇ ਨੇ ਹਾਟ ਮਾਰਤਾ ਸੀ।
ਤੂੰ ਬੜਾ ਦੱਸਿਆ ਫਿਰ ਸਾਨੂੰ ਕੱਟਿਆਂ ਵਾਲਿਆ। ਤੂੰ ਦਵਾਉਨੇ ਆ ਕੱਟਾ, ਕੋਈ ਨਹੀਂ, ਰਾਹ 'ਚ ਤੈਨੂੰ ਕੱਟਾ ਭਾਲ ਕੇ ਦਿੰਨੇ ਆ, ਕੋਈ ਨਹੀਂ, ਬਹਿ ਜਾ ਤੂੰ।
ਓਏ ਤਾਂ ਖਿੱਚਦਾ।
ਉਹ ਵੇਖੀ ਹਜੇ ਤਾਂ ਨਵੀਂ ਆ ਦੋ ਵਾਰੀ ਨਾ ਰੱਸਾ ਖੋਲ ਕੇ ਪਾ ਕੇ ਆਇਆ ਆਹ ਤਾਂ ਜਮੇ ਨਿਕਲ ਗਿਆ।
ਕੰਮ ਤਾਂ ਖਤਰੇ ਵਾਲਾ ਹੀ ਆ।
ਉਹਨੂੰ ਤਾਰੋ ਥੱਲੇ।
ਉਹਦੇ ਬੁੜੀ ਦੇ ਮਾਰੋ ਬੜਾ ਤਿੰਨ ਆ ਬੱਖੀ ਚ ਉਹਦੇ।
ਬਾਈ ਮੈਂ ਵੇਖ ਕੇ ਗਿਆ ਘੁੱਗੇ ਨੂੰ ਪੁੱਛ ਲਓ, ਸਹੁੰ ਲੱਗੇ ਚਾਰ ਵਾਰੀ ਵੇਖ।
ਜਿਹੜੇ 36 ਦੀ ਜਿਹੜੇ ਹਾਂ, ਉੱਥੇ ਵੇਖਿਆ ਮੈਂ ਐਡੀ ਤੇਜ਼ ਮੁੜਿਆ ਜਦੋਂ ਮੈਂ ਪਿੱਛੇ ਬੜਾ ਹੀ ਤਿਲਕ ਗਿਆ ਦੋ ਪੰਡਾ।
ਖੰਜੂਰਿਆਂ ਦੇ। ਉਹ ਸਕਾਰਪੀਓ ਦਾ ਹੱਸ ਪਿਆ ਸੀ ਉਦੋਂ ਹੀ।
ਕਦੋਂ? ਜਦੋਂ ਤੂੰ ਉਦੋਂ ਦਾ ਮਗਰੀ ਸੀ ਉਹ।
ਉਹ ਮਗਰੀ ਸੀ ਉਦੋਂ ਦਾ।
ਮੈਂ ਤਾਂ ਮਗਰੀ ਬੈਠਾ ਸੀ ਪੰਡਾਂ ਦੇ, ਮੈਂ ਨਿਗਾਹ ਰੱਖੀ ਬੈਠਾ ਸੀ।
ਬਹੁਤ ਵਧੀਆ ਨਿਗਾਹ ਰੱਖੀ ਫਿਰ ਤੂੰ। ਜਦੋਂ ਸਾਰੀਆਂ ਕਿੱਲਰ ਕੇ ਥੱਲੇ ਡਿੱਗ ਪਈਆਂ ਉਦੋਂ ਦੱਸਿਆ ਤੂੰ। ਨਿਗਾਹ ਤੂੰ ਉੱਤੋਂ ਰੱਖੀ ਬੈਠਾ, ਵੇਖ ਲੈ ਨਿਗਾਹ ਰੱਖੀ ਤੂੰ।
ਪਹਿਲਾਂ ਪਹਿਲਾਂ ਉਹਦੇ
ਨਿਗਾਹ ਤੇਰੀ ਕੋਈ ਕੱਟਾ ਖਰੀਦਣ ਜਾ ਤੂੰ ਸੋਟੀ ਚੱਕੀ ਆ ਕੱਟਿਆਂ। ਜਾ ਉਹਨੇ ਪਿੰਡ ਚ ਗੇੜਾ ਦੇ ਆ ਕੇ, ਕੱਟੇ ਕੁੱਟੇ ਹੈਗੇ ਨਾ ਕਿਸੇ ਕੋਲੇ ਬਈ। ਜਾ ਜਾ ਆਪਣਾ ਭੱਜ ਜਾ।
ਉਹ ਪੱਠੇ ਬੀਜਣੇ ਨੇ ਕੱਟਾ ਪਕਾਓ।
ਜਾ ਜਾ।
ਕੰਟੈਂਟ ਕ੍ਰੀਏਟਰ ਹੈ।
ਚੱਲ।
ਮੇਰੀ ਜਾਨ ਕਸਮ ਲੈ ਲੰਬਾ ਦੋ ਦੋ।
ਚੱਲ ਚੱਲ ਟਾਟਰੀ, ਤੈਨੂੰ ਸਟਿੰਗ ਪਿਆਵਾਂਗੇ ਨਥਾਣੇ ਜਾ ਕੇ।
ਮੈਂ ਇੱਥੇ ਹੀ ਰੋਕ ਦੇ ਯਾਰ ਥੱਲੇ।
ਜ਼ੋਰ ਲਾ ਮਾੜਾ ਜਿਹਾ।
ਮੈਂ ਖੁੱਲੀਆਂ ਛੱਡਦਾ ਰਹਿ ਨਹੀਂ ਡੇਗਦੀਆਂ ਹੁਣ।
ਹੱਥ ਲਵਾ ਦੇ ਨਾਲ ਯਾਰ, ਇੱਥੇ ਆ ਵਿਚਾਲੇ ਲਾ ਦੇ ਸੰਨ ਚ।
ਉਹ ਸਾਰੇ ਡਿੱਗਣਗੇ, ਰੱਸਾ ਪਾਲਾ ਪਹਿਲਾਂ।
ਟੋਹਾ ਬਣਿਆ ਪਿਆ।
ਉਹ ਬਿੰਗਿਆ ਜਾਂ ਰੱਸਾ ਪਹਿਲਾਂ ਕਿਵੇਂ ਪਊ?
ਵੇਖੀ ਸਹੀ ਆ, ਸਹੀ ਆ, ਤਾਂ ਖਿੱਚ ਦੇ।
ਓਏ ਰੌਲਾ ਨਾ ਪਾਓ, ਬਗਾਨੇ ਪਿੰਡ ਦੇ ਖੜੇ ਆ ਕੋਈ ਕੁੱਟੂ ਫੜ ਕੇ।
ਨਹੀਂ ਡਿੱਗਦੇ ਉਹ ਤੂੰ ਪੜ।
ਲੈ ਵੀ ਪੰਡਾ ਪੁੰਡਾ ਬੰਨ ਕੇ ਗਾਹਾਂ ਚੱਲ ਵੀ। ਐਪੀ ਪਾਰਟੀ, ਐਪੀ ਐਪੀ ਐਪੀ।
ਲਿਆ ਪਾ ਦੇ ਫਿਰ ਥੋੜੀ।
ਜ਼ੋਰ ਤਾਂ ਲੱਗਿਆ, ਲੈ ਵੀ ਨਾਲ ਦੀ ਨਾਲ ਮਾਲ ਵੀ ਆਈ ਗਿਆ ਉਹਨਾਂ ਕੋ ਪਤਾ ਨਹੀਂ ਲੱਗਿਆ ਹਨਾ ਟਾਟਰੀ ਖਾ ਕੇ ਤੂੜੀ ਦਾ। ਕੰਮ ਜ਼ੋਰ ਭੁੱਲ ਜਾਂਦੇ ਆ ਖਾ ਕੇ, ਨਾਲ ਦੀ ਨਾਲ ਠੰਡੇ ਹੋ ਜਾਂਦੇ ਆ ਮੁੰਡੇ। ਕੰਮ ਓਕੇ ਆ।
ਬਸ ਹੁਣ ਲਾਉਣ ਦਾ।
ਅਜੇ ਲਾਉਣਾ ਵੀ ਆ ਸੱਚ ਜਾ ਕੇ, ਕੰਜਰ ਤੋਂ ਭਰਤਾ ਲਿਆਂਦਾ।